ਬਰਾਤ ਚੜ੍ਹਨ ਲੱਗੇ ਸੁਰਮਾ ਪਾਉਣ ਵੇਲੇ ਭਾਬੀ ਤੋਂ ਹੋਈ ਗਲਤੀ, ਮੁੰਡੇ ਨੇ ਲਾਹ ਕੇ ਮਾਰਿਆ ਸ਼ਗਨਾਂ ਵਾਲਾ ਹਾਰ, ਕਹਿੰਦਾ ਮੈਂ ਵਿਆਹ ਨਹੀਂ ਕਰਵਾਉਣਾ। ਅਕਸਰ ਹੀ ਵਿਆਹਾਂ ਵਿੱਚ ਕਈ ਵਾਰ ਛੋਟੀਆਂ-ਛੋਟੀਆਂ ਗਲਤੀਆਂ ਹੋ ਜਾਂਦੀਆਂ ਨੇ, ਪਰ ਹੁਣ ਇੱਕ ਦਿਓਰ ਅਤੇ ਭਾਬੀ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਜੋ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਵਿੱਚ ਜਦੋਂ ਵਿਆਹ ਵਾਲੇ ਮੁੰਡੇ ਦੀ ਭਾਬੀ ਉਸਦੇ ਬਰਾਤ ਚੜ੍ਹਨ ਤੋਂ ਪਹਿਲਾਂ ਜਲਦਬਾਜ਼ੀ ਵਿੱਚ ਸੁਰਮਾ ਪਾਉਣ ਲੱਗਦੀ ਹੈ ਤਾਂ ਸੁਰਮੇ ਵਾਲੀ ਸਲਾਈ ਮੁੰਡੇ ਦੇ ਅੱਖ ਵਿੱਚ ਵੱਜਦੀ ਵੱਜਦੀ ਰਹਿ ਜਾਂਦੀ ਏ, ਜਿਸ ਕਰਕੇ ਵਿਆਹ ਵਾਲੇ ਮੁੰਡੇ ਨੂੰ ਇੰਨਾ ਗੁੱਸਾ ਆ ਜਾਂਦਾ ਹੈ ਕਿ ਸ਼ਗਨਾਂ ਤੋਂ ਉੱਠ ਕੇ ਖੜਾ ਹੋ ਜਾਂਦਾ ਹੈ ਅਤੇ ਗਲ ਵਿੱਚ ਪਾਇਆ ਸ਼ਗਨਾਂ ਵਾਲਾ ਹਾਰ ਲਾਹ ਕੇ ਸੁੱਟ ਦਿੰਦਾ ਹੈ ਅਤੇ ਕੋਟ ਵੀ ਲਾਹ ਦਿੰਦਾ ਏ। ਮੁੰਡੇ ਦੀ ਮਾਂ ਕਹਿੰਦੀ ਹੈ ਕਿ ਇੰਨਾ ਗੁੱਸਾ ਕਿਉਂ ਕਰਦਾ, ਕੁਝ ਨਹੀਂ ਹੋਇਆ। ਤਾਂ ਮੁੰਡਾ ਕਹਿੰਦਾ ਹੈ ਕਿ ਜੇਕਰ ਸਲਾਈ ਅੱਖ ਵਿੱਚ ਵੱਜਦੀ ਫੇਰ ਕੀ ਕਰਦੇ? ਫਿਰ ਵਿਚੋਲਾ ਆ ਕੇ ਕਹਿੰਦਾ ਹੈ ਕਿ ਤੁਸੀਂ ਸ਼ਗਨ ਕਰਨ ਲੱਗੇ ਇੰਨੀ ਜਲਦਬਾਜ਼ੀ ਕਿਉਂ ਕਰਦੇ ਹੋ? ਅਤੇ ਤਕਰੀਬਨ ਦੋ ਘੰਟੇ ਬਾਅਦ ਮੁੰਡੇ ਨੂੰ ਮਨਾ ਕੇ ਫੇਰ ਬਰਾਤ ਤੁਰਦੀ ਏ। ਸੋ ਕੀ ਸ਼ਗਨ ਕਰਨ ਵੇਲੇ ਇੰਨੀ ਕਾਹਲੀ ਕਰਨੀ ਚਾਹੀਦੀ ਹੈ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।